ਹੁਣ ਭ੍ਰਿਸ਼ਟ ਅਧਿਕਾਰੀਆਂ ਦੀ ਖੈਰ ਨਹੀਂ ਹੈ, ਕਿਉਂਕਿ ਲਗਾਤਾਰ ਹੀ ਵਿਜੀਲੈਂਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਤਾਂ ਕੀਮਤੀ ਜ਼ਮੀਨ ਦੀ ਧੋਖਾਧੜੀ ਦੇ ਨਾਲ ਰਜਿਸਟਰੀ ਕਰਵਾਉਣ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਬਿਊਰੋ ਨੇ ਨੌਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ ਤੇ ਵਕੀਲ ਵੀ ਗ੍ਰਿਫਤਾਰ ਹੋਏ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਦੇ ਵਿੱਚ ਰਹਿਣ ਵਾਲੇ ਇੱਕ ਐਨਆਰਆਈ ਦੀ ਲੁਧਿਆਣਾ ਦੇ ਵਿੱਚ ਚੌਦਾਂ ਕਨਾਲ ਕੀਮਤੀ ਜਾਇਦਾਦ ਹੈ, ਜਿਸ ਦੇ ਫਰਜ਼ੀ ਦਸਤਾਵੇਜ਼ ਜਿਸ ਜ਼ਰੀਏ ਧੋਖਾਧੜੀ ਦੇ ਨਾਲ ਇਸ ਨੂੰ ਵੇਚਣ ਤੇ ਖਰੀਦਣ ਦੇ ਇਲਜ਼ਾਮ ਨੇ। ਤਾਂ ਇਸ ਮਾਮਲੇ ਦੇ ਵਿੱਚ ਨੌਂ ਵਿਅਕਤੀਆਂ ਖਿਲਾਫ ਕੇਸ ਦਰਜ ਹੋਇਆ ਤੇ ਵਿਜੀਲੈਂਸ ਬਿਊਰੋ ਦੇ ਵੱਲੋਂ ਇੱਕ ਵਕੀਲ ਦੀ ਵੀ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਜ਼ਮੀਨ ਦੀ ਫਰਜ਼ੀ ਰਜਿਸਟਰੀ ਕਰਵਾਈ ਜਾ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਜਦ ਵਿਜੀਲੈਂਸ ਬਿਊਰੋ ਦੇ ਵੱਲੋਂ ਜਾਂਚ ਕੀਤੀ ਗਈ ਹੈ ਤਾਂ ਇੱਕ ਵਕੀਲ ਸਣੇ ਨੌਂ ਜਿਹੜੇ ਲੋਕ ਨੇ ਉਹ ਦੋਸ਼ੀ ਪਾਏ ਗਏ ਨੇ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਨੌਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਹੈ ਤੇ ਵਕੀਲ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ।
ਇਹ ਆਪਣੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਸਾਡੇ ਚੀਫ ਡਾਇਰੈਕਟਰ ਸਾਹਿਬ ਦਾ ਮੈਸੇਜ ਆਇਆ ਸੀਗਾ ਤੇ ਉਹ ਅਸੀਂ ਇੱਕ ਸਰਪ੍ਰਾਈਜ਼ ਚੈਕਿੰਗ ਕੀਤੀ ਸੀ ਤਹਿਸੀਲ ਵੈਸਟ ਦੀ ਇੱਕੀ ਦੋ ਪੱਚੀ ਨੂੰ। ਇਹ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਗਿਆਰਾਂ ਤਰੀਕ ਨੂੰ ਇੱਕ ਰਜਿਸਟਰੀ ਹੋਈ ਹੈ, ਡੇਢ ਕਿੱਲਾ ਜ਼ਮੀਨ ਦਾ ਸੌਦਾ ਹੋਇਆ ਔਰ ਜਿਹੜਾ ਦੀਪ ਸਿੰਘ ਜਿਹੜਾ ਉਹ 'ਚ ਵੇਚਣ ਵਾਲਾ ਹੈਗਾ, ਉਹਦੇ ਵੱਲੋਂ ਇਹ ਜ਼ਮੀਨ ਵੇਚੀ ਗਈ ਦੱਸੀ ਗਈ ਸੀ ਔਰ ਜਦੋਂ ਕਿ ਉਹ ਦੀਪ ਸਿੰਘ ਜਿਹੜਾ ਹੈਗਾ ਉਹ ਯੂ ਐਸ ਏ ਰਹਿੰਦਾ ਹੈਗਾ। ਇਹ ਫਰਾਡ ਹੋ ਗਿਆ ਔਰ ਰਜਿਸਟਰੀ ਹੋਈ। ਬਾਅਦ ਵਿੱਚ ਫਿਰ ਸਾਡੇ ਜੋ ਧਿਆਨ 'ਚ ਆਇਆ ਸਾਰੀ, ਫਿਰ ਸਾਡੇ ਡੀ ਐਸ ਪੀ ਰੇਂਜ ਉੱਥੇ ਗਏ ਸੀ, ਸਰਪ੍ਰਾਈਜ਼ ਚੈਕਿੰਗ ਦੇ ਦੌਰਾਨ ਡਾਕੂਮੈਂਟ ਸਾਰੇ ਕਬਜ਼ੇ ਲਏ ਸੀਗੇ।
ਹੂੰ।
ਬਾਅਦ 'ਚ ਸਾਰੀ ਵੈਰੀਫਿਕੇਸ਼ਨ ਕੀਤੀ। ਵੈਰੀਫਿਕੇਸ਼ਨ ਕਰਨ ਦੇ ਬਾਅਦ ਇਹੀ ਪਾਇਆ ਗਿਆ ਵੀ ਉਹ ਜਾਅਲੀ ਦੀਪ ਸਿੰਘ ਜਿਹੜਾ ਸੀਗਾ, ਉਹਨੇ ਇੱਕ ਫੇਕ ਆਧਾਰ ਕਾਰਡ ਔਰ ਪੈਨ ਕਾਰਡ ਉਹ ਪ੍ਰੋਡਿਊਸ ਕੀਤਾ ਸੀ, ਜਿਹੜਾ ਕਿ ਕਿਸੇ ਨੇ ਵੀ ਵੈਰੀਫਾਈ ਨਹੀਂ ਕੀਤਾ। ਸਾਰਿਆਂ ਨੇ ਹੀ ਮਿਲੀ ਭੁਗਤ ਨਾਲ ਹੀ ਉਹਨੂੰ ਰਜਿਸਟਰੀ ਹੋਈ ਹੈ। ਬਾਅਦ ਵਿੱਚ ਅ, ਜਿਹੜਾ ਉਹ ਰਜਿਸਟਰੀ ਜਿਹੜੀ ਓਰੀਜਨਲ ਪੇਪਰ ਹੈ, ਉਹ ਸਾ ਪੇਪਰ ਕਬਜ਼ੇ ਵਿੱਚ ਲੈ ਲਏ ਸੀਗੇ ਔਰ ਇਹਦੀ ਬਾਅਦ ਵਿੱਚ ਜਾਂਚ ਤੋਂ ਬਾਅਦ ਰਿਪੋਰਟ ਭੇਜੀ ਗਈ ਸੀ ਔਰ ਬਾਅਦ ਵਿੱਚ ਇਹਦਾ ਮੁਕੱਦਮਾ ਦਰਜ ਹੋਇਆ ਔਰ ਇਹਦੇ 'ਚ ਟੋਟਲ ਨੌ ਦੋਸ਼ੀ ਨੇ। ਇੱਕ ਦੋਸ਼ੀ ਗੁਰਚਰਨ ਸਿੰਘ ਜਿਹੜਾ ਐਡਵੋਕੇਟ, ਜਿਹਨੇ ਗਵਾਹੀ ਪਾਈ ਸੀ, ਉਹ ਗ੍ਰਿਫਤਾਰ ਕਰ ਲਿਆ। ਬਾਕੀ ਇੱਕ ਜਗਸੀਰ ਸਿੰਘ ਸਰਾਂ ਹੈਗੇ ਨੇ ਤਹਿਸੀਲਦਾਰ ਔਰ ਬਾਕੀ ਹੋਰ ਹੈਗੇ ਨੇ। ਇਹ ਸਾਰੇ ਇਹਨਾਂ ਦੀ ਗ੍ਰਿਫਤਾਰੀ ਦੀ ਕੋਸ਼ਿਸ਼ ਜਾਰੀ ਹੈ।
ਸਰ ਕਿੰਨੇ ਜੀ ਪੁੱਛੋ, ਕਿੰਨੇ ਸਰ ਸਰਕਾਰੀ ਮੁਲਾਜ਼ਮ ਕਿੰਨੇ ਨੇ ਤੇ ਪ੍ਰਾਈਵੇਟ ਮੁਲਾਜ਼ਮ ਸਰ ਕਿੰਨੇ ਨੇ ਇਹ 'ਚ?
ਟੋਟਲ ਸਰਕਾਰੀ ਚਾਰ ਨੇ ਜੀ, ਅ, ਚਾਰ ਅ, ਪੰਜ, ਚਾਰ ਇਹ ਤੇ ਪੰਜ ਦੂਜੇ ਪ੍ਰਾਈਵੇਟ ਹੋ ਗਏ।
ਇਹਦੇ ਵਿੱਚ ਸਰਕਾਰੀ ਵਿੱਚ ਕੌਣ ਕੌਣ ਹੈ ਤਹਿਸੀਲਦਾਰ ਸਮੇਤ?
ਤਹਿਸੀਲਦਾਰ ਹੈ, ਇੱਕ ਰਜਿਸਟਰੀ ਕਲਰਕ ਹੈ ਔਰ ਬਾਕੀ ਇੱਕ ਕੰਪਿਊਟਰ ਆਪਰੇਟਰ ਵੀ ਹੈਗਾ। ਕੰਪਿਊਟਰ ਆਪਰੇਟਰ ਜਿਹੜਾ ਇੱਕ ਦੀਪ ਸਿੰਘ ਨੰਬਰਦਾਰ ਜਿਹੜਾ ਬਣਿਆ ਸੀਗਾ, ਐਕਚੁਅਲੀ ਨੰਬਰਦਾਰ ਹੀ ਉਹ, ਉਹਨੇ ਵੀ ਗਵਾਹੀ ਪਾਈ ਹੈ ਕਿ ਸਾਰੇ ਭੱਜੇ ਹੋਏ ਨੇ।
ਇਹ ਕ੍ਰਿਸ਼ਨ ਗੋਪਾਲ ਕੀ ਕਰਦਾ ਸੀ ਉੱਥੇ ਜੀ?
ਇਹ ਰਜਿਸਟਰੀ ਕਲਰਕ ਹੈ।
ਰਜਿਸਟਰੀ ਕਰਾ ਗਿਆ। ਤੇ ਹੋਰ ਵੀ ਇਹਨਾਂ ਸਾਰਿਆਂ ਨੂੰ ਲੈ ਕੇ ਅ, ਗ੍ਰਿਫਤਾਰੀ ਵਾਸਤੇ ਕੋਈ ਟੀਮਾਂ ਕੋਈ?
ਹਾਂਜੀ, ਚੱਲ ਰਹੀ ਕੋਸ਼ਿਸ਼ ਚੱਲ ਰਹੀ, ਕਰ ਲਈ ਹੈ, ਜਲਦੀ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਵੀ ਜਾਂਚ ਕਰਾਓਗੇ ਕਿ ਇਹਨਾਂ ਵੱਲੋਂ ਕੋਈ ਪਿ- ਪਿਛਲੇ ਸਮੇਂ ਦੌਰਾਨ ਤਾਂ ਨਹੀਂ ਕੋਈ ਅਜਿਹੀ ਕੋਈ ਹੋਰ ਗੜਬੜੀ ਕੀਤੀ?
ਸਾਰੀ ਵੈਰੀਫਿਕੇਸ਼ਨ ਕਰਾਂਗੇ ਜੀ, ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਸਰ, ਰਕਮ ਕਿੰਨੀ ਹੈ ਜੀ ਜਿਹੜੀ ਰਜਿਸਟਰੀ ਦੀ ਸੀਗੀ?
ਇਹ ਤੀਹ ਲੱਖ ਹੈਗੀ ਹੈ, ਤੀਹ ਲੱਖ ਦੀ ਰਜਿਸਟਰੀ ਹੋਈ ਹੈ, ਤੀਹ ਲੱਖ ਵੀਹ ਹਜ਼ਾਰ ਦੀ। ਮਾਰਕੀਟ ਜਿਹੜੀ ਪ੍ਰਾਈਸ ਤਾਂ ਜ਼ਿਆਦਾ ਹੈ, ਕਰੀਬ ਚਾਰ ਕਰੋੜ ਦੇ ਕਰੀਬ ਹੈ ਕਿੱਲੇ ਦੀ। ਔਰ ਜਿਹੜੀ ਕਲੈਕਟਰ ਰੇਟ ਆ ਉਹ ਸਾਢੇ ਸਤਾਰਾਂ ਲੱਖ ਹੈਗਾ। ਹਾਂਜੀ।
ਕਟਨ ਇਹ ਕ੍ਰਿਸ਼ਨ।